ਨਗਰ ਲਈ ਮੈਂ ਇਹਨੂੰ ਕਾਲਾ ਦਿਨ ਹੀ ਕਹੂੰਗਾ ਕਿ ਅੱਜ ਦੇ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਲ ਨੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ, ਸਾਰਿਆਂ ਦੇ ਨਾਲ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੰਕਲ, ਥੋੜਾ ਉੱਚੀ ਬੋਲਿਓ ਜੀ।
ਪਰਮਾਤਮਾ ਦਾ ਓਟ ਆਸਰਾ ਲੈ ਰਹੇ ਹਾਂ। ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਦੇ ਲਈ ਅਰਦਾਸ ਜੋਦੜੀ ਗੁਰੂ ਸ਼ਬਦ ਗੁਰੂ ਦੇ ਚਰਨਾਂ 'ਚ।
ਕੀ ਕਹੋਗੇ, ਲਗਾਤਾਰ ਇਨਸਾਫ ਨੂੰ ਲੈ ਕੇ ਭਟਕ ਰਹੇ ਹੋ ਸੜਕਾਂ ਦੇ ਉੱਪਰ, ਦਾਅਵੇ ਕੀਤੇ ਜਾਂਦੇ, ਹਾਲੇ ਵੀ ਇਨਸਾਫ ਨਹੀਂ ਮਿਲਿਆ ਹੈਗਾ ਜੀ।
ਮੈਂ ਤਾਂ ਦਾਅਵਾ ਵੀ ਨਹੀਂ ਸੁਣਿਆ ਵੀ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ। ਨਹੀਂ ਕਰ ਰਹੇ ਬਿਲਕੁਲ, ਸਿਰਫ ਤੇ ਸਿਰਫ ਦੀ ਜਿਹੜੀ ਸ਼ਹਾਦਤ ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀ ਹੈ, ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ। ਤਾਂ ਮੈਂ ਕਿਵੇਂ ਕਹਿ ਦਿਆਂ ਵੀ ਦਾਅਵੇ ਕਰਨਗੇ ਜਾਂ ਕੁਝ ਕਰਨਗੇ? ਇਹ ਸਿਸਟਮ ਨੇ ਕੁਝ ਨਹੀਂ ਕਰਨਾ।
ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ, ਤਿਹਾੜ ਜੇਲ੍ਹ ਤੋਂ ਸਾਜ਼ਿਸ਼ ਹੋਈ, ਤਾਂ ਭਾਜਪਾ ਵੀ ਜਿਹੜੀ ਮੁੱਕਰ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕਰ ਰਹੀ ਆ ਵੀ ਇੱਕ ਦੂਜੇ ਦੇ ਦੋਸ਼ ਲਗਾਏ ਜਾ।
ਬੇਟਾ, ਮਿਲੇ ਹੋਏ ਨੇ ਦੋਨੋਂ, ਸਟੇਟ ਵੀ ਭਾਜਪਾ ਵੀ। ਭਾਜਪਾ ਨੇ ਦੋ ਸੌ ਅਠਾਸੀ ਲਾ ਕੇ ਉਹਨੂੰ ਸੇਫ ਤਾਂ ਕਰ ਰੱਖਿਆ, ਉਹਨੂੰ ਕੋਈ ਮਾਰ ਨਾ ਦੇਵੇ, ਉਹ ਤੋਂ ਕੰਮ ਲੈਣਾ। ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਵਾਉਣੀਆਂ। ਇਹ ਇੱਕ ਨੈਕਸਸ ਹੈ, ਗੱਠਜੋੜ ਹੈ ਇੱਕ ਜਿਹੜਾ ਬਿਲਕੁਲ ਕਾਮਯਾਬੀ ਨਾਲ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਸਾਨੂੰ ਸਮਝ ਸਾਰੀ ਹੈ, ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ, ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੇ। ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ, ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੁਸੀਂ ਪਹਿਲਾਂ ਵੀ ਕੀਤਾ, ਹੁਣ ਵੀ ਕਰ ਸਕਦੇ ਹੋ, ਪਰ ਸਾਨੂੰ ਤੁਹਾਡੀਆਂ ਚਾਲਾਂ ਜ਼ਰੂਰ ਸਮਝ ਆ ਗਈਆਂ। ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ। ਮੈਂ ਜਾ ਵੀ ਰਿਹਾ ਤੇ ਮੈਂ ਅੱਗੇ ਵੀ ਜਾਂਦਾ।
ਸਿੱਧੂ ਦੀ ਸਿਕਿਉਰਿਟੀ ਤਾਂ ਇਹਨਾਂ ਨੂੰ ਅੱਖਾਂ 'ਚ ਰੜਕਦੀ ਸੀ, ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਆਉਂਦਾ ਪੂਰੇ ਪਰਿਵਾਰ ਦੇ ਨਾਲ, ਕਿਵੇਂ ਦੇਖਦੇ ਹੋ?
ਅੱਜ
ਦੇਖਣਾ ਕੀ ਹੈ, ਬਿਲਕੁਲ ਬਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਚੋਂ ਕਹਿ ਕੇ ਕਹਿੰਦੇ ਰਹੇ ਹਾਂ ਵੀ ਅਸੀਂ ਆਹ ਨਹੀਂ ਹੋਣੀ ਚਾਹੀਦੀ, ਉਹੀ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਦੇ ਮੂੰਹੋਂ ਵੀ ਇਸੇ ਕਰਕੇ ਲੈ ਰਿਹਾ ਉਹ।
ਆਓ ਲਾਸਟ ਬਰਸੀ ਨੂੰ ਤੁਸੀਂ ਨਸਲਕੁਸ਼ੀ ਦਾ ਨਾਮ ਦਿੱਤਾ, ਕੀ ਕਾਰਨ, ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲਕੁਸ਼ੀ ਦਾ ਨਾਮ ਦਿੱਤਾ ਤੁਸੀਂ?
ਨਸਲ ਕੁਸ਼ੀ ਬੇਟਾ ਇਸ ਤਰ੍ਹਾਂ ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਤਾਂ ਕੋਈ ਵਜ੍ਹਾ ਹੁੰਦੀ ਹੈ। ਵਜ੍ਹਾ ਤਾਂ ਕੋਈ ਹੈ ਹੀ ਨਹੀਂ ਹੈ। ਵਜ੍ਹਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ, ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ, ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ, ਉਹ ਆਪਣੀ ਮਿਊਜ਼ਿਕ ਦੇ ਵਿੱਚ ਆਪਣੇ ਐਸ ਵਾਈ ਐਲ ਦੀ, ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ। ਉਹ ਚੁੱਭਦਾ ਸੀ ਕਿਉਂਕਿ ਉਹਦਾ ਦਾਇਰਾ ਵੱਡਾ ਸੀ, ਉਹਨੂੰ ਕਰੋੜਾਂ 'ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਇਹਨਾਂ ਨੇ ਖਾਮੋਸ਼ ਕਰਨੀ ਸੀ।